ਝੋਨੇ ਦੀਆਂ ਵੱਖ-ਵੱਖ ਬਿਮਾਰੀਆਂ ਦੇ ਵਾਸਤੇ ਵੱਖ-ਵੱਖ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਪੈਂਦੀ ਹੈ, ਵੱਖ-ਵੱਖ ਦਵਾਈਆਂ ਆਪਾਂ ਵਰਤਦੇ ਹਾਂ। ਜਿਵੇਂ ਆਪਾਂ ਸੀਥ ਬਲਾਈਟ ਦੇ ਵਾਸਤੇ ਦਵਾਈਆਂ ਵਰਤਦੇ ਹਾਂ, ਪਲਸਰ ਆ ਜਾਂਦੀ ਹੈ, ਨਟੀਵੋ ਹੈ, ਐਮੀਸਟਾਰ ਹੈ, ਕਸਟੋਡੀਆ ਵਾਲਾ ਟੈਕਨੀਕਲ ਹੋ ਜਾਂਦਾ, ਮੋਨਸਰਨ ਹੈ। ਇਸ ਤਰ੍ਹਾਂ ਵੱਖ-ਵੱਖ ਦਵਾਈਆਂ ਆਪਾਂ ਸੀਥ ਬਲਾਈਟ ਦੇ ਵਾਸਤੇ ਵਰਤਦੇ ਹਾਂ। ਇਸੇ ਤਰ੍ਹਾਂ ਭੂਰੇ ਧੱਬਿਆਂ ਦਾ ਰੋਗ ਹੈ, ਉਹਨਾਂ ਦੇ ਵਾਸਤੇ ਆਪਾਂ ਨੂੰ ਦਵਾਈਆਂ ਵਰਤਣ ਦੀ ਲੋੜ ਹੈ। ਇਹ ਦਵਾਈਆਂ ਤਕਰੀਬਨ ਬਾਕੀ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਵਾਸਤੇ ਤਾਂ ਕੰਟਰੋਲ ਕਰ ਲੈਂਦੀਆਂ ਨੇ, ਪਰ ਜਿਹੜਾ ਗਟੋਲੀ ਰੋਗ, ਜਿਹਨੂੰ ਹਲਦੀ ਰੋਗ ਆਪਾਂ ਕਹਿੰਦੇ ਹਾਂ, ਉਹਦੇ ਵਾਸਤੇ ਇਹਨਾਂ ਦਵਾਈਆਂ ਦੇ ਵਿੱਚੋਂ ਜ਼ਿਆਦਾ ਦਵਾਈਆਂ ਕੰਮ ਨਹੀਂ ਕਰਦੀਆਂ। ਉਹਦੇ ਵਾਸਤੇ ਆਪਾਂ ਨੂੰ ਅਲੱਗ ਤੋਂ ਸਪਰੇਅ ਕਰਨੀ ਪੈਂਦੀ ਹੈ, ਜਿਹਦੇ ਵਿੱਚ ਕੋਪਰ ਹਾਈਡਰੋ ਆਕਸਾਈਡ, ਜਿਹੜੀ ਕੋਸਾਈਡ ਵਾਲਾ ਟੈਕਨੀਕਲ ਹੈ, ਕੋਸਾਈਡ ਦੇ ਨਾਂ 'ਤੇ ਇਹ ਜਿਹੜੀ ਦਵਾਈ ਆਉਂਦੀ ਆ, ਉਹ ਆਪਾਂ ਸਪਰੇਅ ਕਰਦੇ ਹਾਂ, ਕਿਉਂਕਿ ਇਹਨਾਂ ਦਵਾਈਆਂ ਦੇ ਨਾਲ ਗਟੋਲੀ ਰੋਗ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ। ਇੱਕ ਇਸ ਤਰ੍ਹਾਂ ਦੀ ਦਵਾਈ ਗਲੀਲੀਓ ਵੇ ਦਵਾਈ ਆਉਂਦੀ ਹੈ, ਜਿਹਦੇ ਨਾਲ ਆਪਾਂ ਨੂੰ ਬਾਕੀ ਬਿਮਾਰੀਆਂ ਨੂੰ ਵੀ ਚੰਗੀ ਤਰ੍ਹਾਂ ਉਹ ਕੰਟਰੋਲ ਕਰ ਲੈਂਦੀ ਆ ਅਤੇ ਇਹ ਜਿਹੜੀ ਗਟੋਲੀ ਰੋਗ ਆ ਉਹਦੇ 'ਤੇ ਵੀ ਉਹਦਾ ਚੰਗੀ ਤਰ੍ਹਾਂ ਕੰਟਰੋਲ ਹੋ ਜਾਂਦਾ। ਕਿਸ ਤਰ੍ਹਾਂ ਵਰਤਣੀ ਆ ਉਹ, ਕਿੰਨੀ ਡੋਜ਼ ਵਰਤਣੀ ਆ, ਇਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ, ਕਿਹੜੇ ਕਿਹੜੇ ਉਹ 'ਚ ਟੈਕਨੀਕਲ ਆਉਂਦੇ ਨੇ। ਜੇ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਜਿਹੜਾ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਖੇਤੀ ਨਾਲ ਸੰਬੰਧਿਤ ਵੀਡੀਓ ਅਪਲੋਡ ਕਰੀਏ ਉਹਦਾ ਸਮੇਂ ਸਿਰ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ, ਵੀਡੀਓ ਸਮੇਂ ਸਿਰ ਤੁਹਾਨੂੰ ਮਿਲਦੀ ਰਹੇ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਵੱਖ-ਵੱਖ ਬਿਮਾਰੀਆਂ ਦਾ ਇੱਕੋ ਹੀ ਦਵਾਈ ਦੇ ਨਾਲ ਜੇ ਇਲਾਜ ਹੋ ਜਾਵੇ ਤਾਂ ਆਪਾਂ ਨੂੰ ਸੌਖਾ ਅਤੇ ਖਰਚਾ ਵੀ ਜਿਹੜਾ ਉਹਦਾ ਘੱਟ ਪੈਂਦਾ। ਇਸ ਤਰ੍ਹਾਂ ਦੀ ਇੱਕ ਦਵਾਈ ਹੈ ਜਿਹੜੀ ਗਲੀਲੀਓ ਵੇ ਦਵਾਈ ਹੈ, ਉਹਦੇ ਵਿੱਚ ਦੋ ਟੈਕਨੀਕਲ ਨੇ, ਪਿਕੋਕਸੀਸਟ੍ਰੋਬਿਨ ਪਲੱਸ ਉਹਦੇ ਵਿੱਚ ਪ੍ਰੋਪੀਕੋਨਾਜ਼ੋਲ ਆਉਂਦਾ। ਇਹ ਜਿਹੜੀ ਦਵਾਈ ਹੈ ਬਾਕੀ ਜਿਸ ਤਰ੍ਹਾਂ ਸੀਤ ਬਲਾਈਟ ਹੈ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਭੂਰੇ ਧੱਬਿਆਂ ਦਾ ਰੋਗ ਹੈ, ਉਹਨਾਂ ਰੋਗਾਂ ਦੇ ਉੱਤੇ ਵੀ ਕੰਟਰੋਲ ਕਰ ਲੈਂਦੀ ਆ ਅਤੇ ਗਟੋਲੀ ਰੋਗ ਦਾ ਜਿਹੜਾ ਆਪਾਂ ਹਲਦੀ ਰੋਗ ਆ ਉਹਨੂੰ ਵੀ ਇਹ ਚੰਗੀ ਤਰ੍ਹਾਂ ਕੰਟਰੋਲ ਕਰ ਲੈਂਦੀ ਹੈ। ਅਤੇ ਇਹ ਆਪਾਂ ਗੋਭ ਦੇ ਵਿੱਚ ਜਦੋਂ ਆਪਣੀ ਫਸਲ ਹੁੰਦੀ ਆ ਉਦੋਂ ਸਪਰੇਅ ਕਰ ਦਈਏ ਤਾਂ ਜਿਹੜਾ ਗਟੋਲੀ ਰੋਗ ਦੀ ਕੋਈ ਪ੍ਰੋਬਲਮ ਨਹੀਂ ਰਹਿੰਦੀ ਅਤੇ ਜਿਹੜੇ ਆਪਣਾ ਸੀਤ ਬਲਾਈਟ ਵਗੈਰਾ ਜਾਂ ਭੂਰੇ ਧੱਬਿਆਂ ਦਾ ਰੋਗ ਹੈ ਉਹਨਾਂ ਉੱਤੇ ਵੀ ਇਹ ਚੰਗੀ ਤਰ੍ਹਾਂ ਕੰਟਰੋਲ ਕਰ ਲੈਂਦੀ ਆ। ਅਤੇ ਜਿਹੜੀ ਇਹਦੀ ਡੋਜ਼ ਆ 400 ml ਪ੍ਰਤੀ ਕਿੱਲੇ ਦੀ ਡੋਜ਼ ਹੈ, 1700-1800 ਰੁਪਏ ਦਾ ਲੀਟਰ ਇਹ ਪੈਂਦਾ। ਗਲੀਲੀਓ ਵੇ ਦੇ ਨਾਂ ਨਾਲ ਕੰਪਨੀ ਇਹਨੂੰ ਬਣਾਉਂਦੀ ਆ ਅਤੇ ਇਹ ਆਪਾਂ 2.5 ਕਿੱਲਿਆਂ ਦੇ ਵਿੱਚ 1 ਲੀਟਰ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਹੋਰ ਫਾਲਤੂ ਜਿਹੜੀਆਂ ਅਲੱਗ-ਅਲੱਗ ਦਵਾਈਆਂ ਵਰਤਣ ਦੀ ਲੋੜ ਨਹੀਂ ਪੈਂਦੀ। ਇਹਦੇ ਨਾਲ ਦੂਸਰੀਆਂ ਬਿਮਾਰੀਆਂ ਦਾ ਵੀ ਇਲਾਜ ਹੋ ਜਾਂਦਾ ਅਤੇ ਗਟੋਲੀ ਰੋਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲੈਂਦੀ ਹੈ।
ਫਿਰ ਆਪਾਂ ਨੂੰ ਕੋਸਾਈਡ ਵਗੈਰਾ ਇਹਦੇ ਨਾਲ ਵਰਤਣ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਨੂੰ ਦੁਬਾਰੇ ਤੋਂ ਜ਼ਰੂਰਤ ਪੈਂਦੀ ਹੈ ਤਾਂ ਅਲੱਗ ਤੋਂ ਕੋਸਾਈਡ 15-20 ਦਿਨ ਬਾਅਦ ਆਪਾਂ ਜ਼ਰੂਰ ਕਰ ਸਕਦੇ ਹਾਂ, ਇਹਦੇ ਨਾਲ ਵਰਤਣ ਦੀ ਲੋੜ ਨਹੀਂ। ਇਹ ਕਈ ਵਾਰ ਤਾਂ ਇਕੱਲੀ ਦੇ ਨਾਲ ਹੀ ਆਪਣਾ ਸਰ ਜਾਂਦਾ। ਸੋ ਬਹੁਤ ਵਧੀਆ ਦਵਾਈ ਹੈ, ਵਰਤ ਸਕਦੇ ਇਹਨੂੰ ਆਪਾਂ ਅਤੇ ਇਹ ਫਾਇਦਾ ਲੈ ਸਕਦੇ ਹਾਂ। ਵੱਖ-ਵੱਖ ਦਵਾਈਆਂ ਵਰਤਣ ਦੀ ਲੋੜ ਨਹੀਂ ਪੈਂਦੀ। ਕਮੈਂਟਾਂ ਦੇ ਵਿੱਚ ਵੀ ਜ਼ਿਮੀਂਦਾਰ ਪੁੱਛਦੇ ਨੇ ਵੀ ਇੱਕ ਦਵਾਈ ਨਾਲ ਜੇ ਸਰਦਾ ਹੋਵੇ ਤਾਂ ਦੋਸਤੋ ਇਹ ਗਲੀਲੀਓ ਵੇ ਦਵਾਈ ਹੈ, ਇਹਦੇ ਨਾਲ ਤੁਸੀਂ ਇੱਕ ਦੇ ਨਾਲ ਹੀ ਆਪਣਾ ਜਿਹੜਾ ਕੰਮ ਚੱਲ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।